ਤੁਸੀਂ ਦੱਸੋ।
ਮੈਨੂੰ ਸੁਪਨਾ ਆਇਆ ਸੀ, ਮੈਨੂੰ ਪਤਾ ਕੀ ਸੁਪਨਾ ਆਇਆ? ਆ ਦੇ ਮਨਿੰਦਰ ਦੇ ਸੱਟ ਲੱਗ ਗਈ ਵਿਚਾਰੇ ਦੇ।
ਰੱਖ
ਆ ਦੇਖੋ ਗਾਇਸ।
ਮੈਂ ਮਰ ਗਏ ਤੇ।
ਨਹੀਂ, ਤੂੰ ਨਹੀਂ ਮਰੀ ਸੀ। ਇਹਨੇ ਕੁੱਟ ਖਾ ਕੇ ਰੋਣਾ, ਮੈਂ ਚਪੇੜ ਜ਼ੋਰ ਨਾਲ ਛੱਡ ਦੇਣੀ ਆ ਫੇਰ। ਸਵੇਰੇ ਆਪਾਂ ਨਾ ਇਹ ਕੁੱਕਰ 'ਚ ਮਲਾਈ ਬਣਾ ਕੇ ਦੇਖਣੀ ਆ ਸੱਚੀ ਗਾਇਸ। Good morning.
morning, ਕਿਵੇਂ ਸਾਰੇ ਜਾਣੇ? ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਚਾਹ ਪੀ ਲਓ ਆ ਕੇ, ਜੇ ਨਹੀਂ ਪੀਣੀ ਆਪਣੇ ਘਰੇ ਬਣਾ ਕੇ ਪੀਓ, ਠੀਕ ਆ?
ਆਪਣੇ ਘਰੇ ਬਣਾ ਕੇ ਪੀਓ, ਨਹੀਂ ਤਾਂ ਰੀਤ ਕੋਲੇ ਆ ਜਾਓ, ਰੀਤ ਬਣਾ ਕੇ ਦੇ ਦੂਗੀ।
ਆਪਣੇ ਘਰੇ ਬ- ਹਾਂ, ਮੈਂ ਅਸੀਂ ਵੀ ਉੱਠ ਗਏ ਸਾਰੇ ਜਾਣੇ, ਦੇਖ ਲਓ।
ਤੇ
ਮੇਰੇ ਪਾਪਾ ਦਾ ਫੋਨ ਵੀ ਆ ਗਿਆ ਵਾ, ਗੱਲ ਕਰ ਚੁੱਕੇ ਆ। ਮੇਰੇ ਪਾਪਾ ਵੀ ਕੰਮ ਤੇ ਚਲੇ ਗਏ ਨੇ। ਮੈਂ ਜੀ ਕਿੰਨਾ ਸੋਹਣਾ ਲੱਗਦਾ।
ਹਾਏ, ਕਿੱਡਾ ਵੱਡਾ ਵਹਿਮ ਆ ਰੀਤ ਨੂੰ। ਗਾਇਸ, ਇਹ ਮੈਨੂੰ ਸਭ ਤੋਂ ਪਿਆਰਾ ਬੱਚਾ ਹੈ ਮੇਰਾ। ਆ ਦੇਖੋ ਗਾਇਸ, ਮੇਰੇ ਲਿਪਸ ਦੇਖਿਓ ਕੀ ਹੋਇਆ।
ਗਾਇਸ ਗਾਇਸ,
ਆ ਦੇਖਿਓ, ਇਹ ਇੱਥੇ ਕੀ ਹੋਇਆ ਕੁਛ ਦੀਦਾ ਕਾਤੇ ਨਹੀਂ? ਆ ਦੇ ਆ ਦੇ ਆ ਦੇ ਆ ਦੇ।
ਹਾਂ, ਦਿੰਦਾ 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 ਦਿੰਦਾ।
ਹਾਂ, ਆ ਦੇ ਆ ਦੇ ਆ ਦੇ, ਛਾਲਾ ਜਿਹਾ ਹੈ ਨਾ। ਇਹ ਇਹ ਬਹੁਤ ਇਰੀਟੇਟ ਕਰਦਾ ਹੈ, ਮ, ਇਹ ਠੰਡਾ ਠੰਡਾ ਲੱਗਦਾ।
ਗਾਇਸ, ਇੱਕ ਤੁਹਾਨੂੰ ਸ਼ਾਇਰੀ ਸੁਣਾਵਾਂ ਹੈ। ਮਾਂ ਬਿਨਾਂ ਘਰ 'ਚ ਟੀ-ਸ਼ਰਟ ਨਹੀਂ ਮਿਲਦੀ, ਜ਼ਿੰਦਗੀ 'ਚ ਸਕੂਨ ਕਿੱਥੋਂ ਮਿਲ ਜੂ।
ਓਏ ਹੋਏ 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 ਹੋਏ, ਕੀ ਬਾਤ ਹੈ! ਇਹ ਮੇਰਾ ਬਹੁਤ ਪਿਆਰਾ ਬੱਚਾ ਇਹਨੂੰ
ਮੈਂ ਬਹੁਤ ਸ਼ਾਇਰੀਆਂ ਲਿਖਦਾ, ਬਹੁਤ ਸ਼ਾਇਰੀਆਂ।
ਇਹ ਪਤਾ ਨਹੀਂ ਕੀ ਬਣੂਗਾ ਇਹ ਵੱਡਾ ਹੋ ਕੇ।
ਮਿੰਜੀ ਕਰਕੇ ਆ ਗਿਆ।
ਇਹ ਸਾਰੀ ਦਿਹਾੜੀ ਵਿਟਾਮਿਨ ਜੀ ਚ ਹੀ ਰਹਿੰਦਾ ਵਾ।
ਸੁਸੂ ਕਰਕੇ
ਵਰਸ਼ ਕਰ ਲਾ। Good morning.
Good morning, good morning.
ਇਹਨੂੰ ਤਾਂ ਮਸਾਂ ਉਠਾਉਣਾ ਪੈਂਦਾ। ਇਹ ਸਾਰੀ ਰਾਤ ਇਹ ਨਾ ਫੋਨ ਬੰਦ ਕਰਦਾ, ਨਾ ਇਹ ਉਹ ਉਹ ਬੰਦ ਕਰਦਾ, ਹੋਮ ਥੀਏਟਰ ਬੰਦ ਕਰਦਾ, ਠੀਕ ਹੈ, ਗਾਣੇ ਨਹੀਂ ਬੰਦ ਕਰਦਾ।
ਆ ਮੇਰਾ ਐਕਸੈਂਟ ਆ ਗਿਆ।
ਤੇ ਬੈਟਰੀ ਇਹਦੀ ਫੋਨ ਦੀ ਹਮੇਸ਼ਾ ਲੋ ਹੀ ਰਹਿੰਦੀ ਆ। ਇੱਕ ਭਲੇ ਵੇਲੇ ਨੂੰ ਇਹਦੇ ਕੋਲ ਸਸਤਾ ਜਿਹਾ ਫੋਨ ਆ ਤੇ ਉਹ ਹਮੇਸ਼ਾ ਚਾਰਜ ਹੀ ਲੱਗਿਆ ਰਹਿੰਦਾ ਵਾ।
ਸਸਤਾ ਆ ਵਿਚਾਰਾ ਗਰੀਬ ਬੰਦਾ।
ਇੰਨਾ ਨਾ ਕਾ ਕਰੋ ਯਾਰ। ਗਾਇਸ, ਮੈਂ ਬ੍ਰੈਡ ਲੈਣ ਤੇ ਭੁੱਖੇ ਵਾਂਗੂ ਪੈ ਗਿਆ, ਜਿਵੇਂ ਕੁਝ ਦੇਖਿਆ ਹੀ ਨਹੀਂ ਹੁੰਦਾ ਇਹਨਾਂ ਨੇ।
ਆਪਦੇ ਲਈ ਕੀ ਲੈ ਕੇ ਆਇਆ?
ਇੱਥੇ ਤੱਕ ਭਰਿਆ ਹੁੰਦਾ ਨਾ ਇਹ। ਇੱਥੇ ਦੇਖੋ ਕਿੰਨੇ ਸਾਰੇ ਬ੍ਰੈਡ ਖਾ ਗਏ ਦੋਨੋਂ ਜਣ।
ਆਪਦੇ ਲਈ ਕੀ ਲੈ ਕੇ ਆਇਆ? ਵਿਟਾਮਿਨ ਜੀ ਦੇ ਕੈਪਸੂਲ ਲਿਆਉਣੇ ਸੀ।
ਤੁਸੀਂ ਲਿਆਣੇ, ਤੁਹਾਡੇ ਵਾਸਤੇ ਲਿਆਂਦਾ ਵਾ। ਦੇਖ ਲਓ, ਦੇਖ ਲਓ।
ਤੂੰ ਹੀ ਖਾ ਲੈ।
ਗਾਇਸ, ਤੁਹਾਨੂੰ ਚਾਹ ਪੀ ਕੇ ਮਿਲਦੇ ਆ। ਚਲੋ, ਇਹਨਾਂ ਨੂੰ ਮੈਂ ਵਿਟਾਮਿਨ ਜੀ ਖਵਾ ਦਾਂ।
ਚਲੋ ਹੁਣ ਆਪਣਾ ਆਪਣਾ ਸੁਪਨਾ ਸੁਣਾਓ ਵੀ ਰਾਤ ਦਾ।
ਤੁਸੀਂ ਸੁਣਾਓ ਪਹਿਲਾਂ।
ਮੈਨੂੰ ਕੁਛ ਨਹੀਂ ਆਇਆ।
ਮੈਨੂੰ ਵੀ ਕੁਝ ਨਹੀਂ ਆਇਆ ਇਸ ਦਿਨ।
ਹਾਏ, ਤੁਹਾਨੂੰ ਸੁਪਨੇ ਨਹੀਂ ਆਉਂਦੇਗੇ? ਗਾਈ, ਤੁਹਾਨੂੰ ਆਉਂਦੇ ਆ? ਦੱਸਿਓ। ਅੱਛਾ, ਮੈਨੂੰ ਸੁਪਨਾ ਆਇਆ ਸੀ।
ਤੁਸੀਂ ਦੱਸੋ।
ਮੈਨੂੰ ਪਤਾ ਕੀ ਸੁਪਨਾ ਆਇਆ? ਮੈਨੂੰ ਨਾ ਚੂਹੀ ਤੋਂ ਬਹੁਤ ਡਰ ਲੱਗਦਾ। ਮੈਨੂੰ ਸੁਪਨੇ 'ਚ ਵੀ ਚੂਹੀਆਂ ਦਿੰਦੀਆਂ ਰਹਿੰਦੀਆਂ। ਜੇ ਦਿਨੇ ਮੈਂ ਚੂਹੀ ਦੇਖ ਲਵਾਂ ਨਾ, ਸੁਪਨੇ 'ਚ ਆਊਗੀ ਆਊਗੀ ਹਨਾ।
ਪਤਾ ਨਹੀਂ ਕੜੱਕੀ ਤਾਂ ਕਿਤੇ ਲੱਗੀ ਨਹੀਂ ਹੋਈਗੀ, ਤੇ ਸੁਪਨੇ 'ਚ ਨਾ ਕੜੱਕੀ 'ਚ ਚੂਹੀ ਆ ਗਈ, ਤੇ ਚੂਹੀ ਮੈਂ ਮਨਿੰਦਰ ਨੂੰ ਕਿਹਾ ਵੀ ਤੂੰ ਛੱਡ ਕੇ ਆ, ਇਹ ਛੱਡਣ ਨਹੀਂ ਗਿਆ, ਰੀਤ ਛੱਡਣ ਚਲੀ ਗਈ। ਇਹਨੇ ਨਾ ਉਹ ਚੂਹੀ ਜਦੋਂ ਬਾਹਰ ਨੂੰ ਆਈ, ਇਹਨੇ ਡਰਦੀ ਨੇ ਉੱਥੇ ਛੱਡਤੀ। ਮੈਂ ਕੜੱਕੀ ਤੇ ਆਏ ਪੈਰ ਮਾਰਤਾ, ਚੂਹੀ ਗਲੀ 'ਚ ਭੱਜ ਗਈ। ਉੱਥੇ ਗਲੀ 'ਚ ਮੋੜ ਤੇ ਨਾ ਅੰਬਰ ਬੈਠਾ ਸੀ, ਅੰਬਰ ਦੇ ਪੈਰਾਂ 'ਚ ਵੱਜੀ ਚੂਹੀ, ਜਾ ਕੇ ਅੰਬਰ ਦੇ ਪੈਰਾਂ 'ਚ ਵੱਜੀ, ਅੰਬਰ ਛਾਲ ਮਾਰ ਕੇ ਹੋ ਗਿਆ। ਮੈਂ ਕਿਹਾ ਏ, ਮੈਂ ਉਦੋਂ ਡਰ ਗਈ, ਮੈਂ ਕਿਹਾ ਸ਼ੁਕਰ ਹੈ ਗਾਂਹ ਨੂੰ ਭੱਜ ਗਈ, ਜੇ ਮੇਰੇ ਲਈ ਨੂੰ ਆ ਜਾਂਦੀ ਮੈਂ ਹੋਰ ਡਰ ਜਾਣਾ ਸੀ। ਬਸ ਰਾਤ ਮੈਨੂੰ ਇੱਕ ਸੁਪਨੇ 'ਚ ਚੂਹੀ ਦੀ ਸੀ, ਇੱਕ ਸੁਪਨਾ ਹੋਰ ਆਇਆ ਸੀਗਾ। ਉਹ ਪਤਾ ਕਿਹਦਾ ਆਇਆ ਸੀਗਾ ਮੈਨੂੰ? ਮੀਨਾ ਦਾ ਸੁਪਨਾ ਆਇਆ ਸੀਗਾ।
ਲੈ ਲਓ।
ਹੁਣ ਮੀਨਾ ਆਊਗੀ ਨਾ, ਮੀਨਾ ਨੂੰ ਸੁਣਾਵਾਂਗੇ, ਠੀਕ ਹੈ?
ਨਾਲੇ ਤੁਹਾਨੂੰ
ਤੁਹਾਨੂੰ ਵੀ ਦੱਸਾਂਗੇ, ਮੀਨਾ ਨੂੰ ਵੀ ਦੱਸਾਂਗੇ। ਮੀਨਾ ਦਾ ਸੁਪਨਾ ਆਇਆ ਸੀ ਮੈਨੂੰ। ਬਸ ਰੋਜ਼ ਅਸੀਂ ਆਪਣੇ ਬਲੌਗ 'ਚ ਨਾ ਸੁਪਨੇ ਜ਼ਰੂਰ ਦੱਸਿਆ ਕਰਾਂਗੇ ਕਦੇ।
ਜਿੱਦਣ ਮੇਰਾ ਆਇਆ ਕਰੂਗਾ, ਮੈਂ ਵੀ ਦੱਸਿਆ ਕਰੂੰਗਾ।
ਬਸ ਚੂਹੀ ਵਾਲਾ ਸੁਪਨਾ ਕਦੇ ਸੱਚ ਨਾ ਹੋਵੇ। ਮੈਨੂੰ ਚੂਹੀ ਤੋਂ ਬਹੁਤ ਡਰ ਲੱਗਦਾ, ਬਹੁਤ ਡਰ ਲੱਗਦਾ।
ਅੰਮਾ ਜੀ, ਲਵ you.
ਮੈਂ ਨਹੀਂ ਲਵਜੂ ਲੁਬਜੂ ਕਰਦੀ ਕਿਸੇ ਨੂੰ।
ਨਾ ਕਰੋ ਫਿਰ, ਮੈਂ ਤਾਂ ਕਰਦੀ ਆ।
ਤੇ ਕਰੀ ਜਾ ਫਿਰ।
ਨਹੀਂ ਤੂੰ ਕਰੀ ਜਾਵੇਂ ਦੁਨੀਆ ਤੇ ਕਹਿਰ ਜੱਟੀਏ, ਤੇਰਾ ਘਰ ਪੈਂਦਾ ਪਰੀਆਂ ਦੇ ਸ਼ਹਿਰ ਜੱਟੀਏ, ਤੇਰਾ ਰੱਖੜ।
ਅੱਛਾ, ਆ ਤੇ ਮਨਿੰਦਰ ਦੇ ਸੱਟ ਲੱਗ ਗਈ ਵਿਚਾਰੇ ਦੇ। ਆ ਦੇਖੋ ਗਾਇਸ, ਇੱਥੇ ਨਾ ਇਹਦੇ ਬੈਂਡਡ
ਇਹਨਾਂ ਨੇ ਇਹਨਾਂ ਨੇ ਉੱਡਣਾ ਫੈਰ ਮਾਰਿਆ।
ਉੱਡਣਾ ਉੱਡਣਾ ਫੈਰ ਮਾਰਿਆ ਮਨਿੰਦਰ ਦੇ।
ਮਨਿੰਦਰ, ਮਨਿੰਦਰ,
ਸੁਣਾਵਾਂ
ਮਾਂ ਨੂੰ ਪਿਆਰ ਕਰਨ ਵਾਲੇ ਸਾਰੇ ਇੱਥੇ ਕਮੈਂਟ ਕਰੋ।
ਮੈਂ? ਸੁਣਾ ਮੈਂ ਸੁਣਾਵਾਂ?
ਹਾਏ ਮੈਂ ਮਰ ਗਈ, ਮੇਰੇ ਨੌਂ ਵਜੇ।
ਮੈਂ ਸੁਣਾਨਾ, ਮੈਂ ਸੁਣਾਨਾ, ਮੈਂ ਸੁਣਾਨਾ।
ਹੂੰ,
ਮੇਰੀ ਸਵੇਰ ਵੀ ਤੂੰ, ਮੇਰੀ ਸ਼ਾਮ ਵੀ ਤੂੰ। ਧੁੱਪ ਮੈਨੂੰ ਪਸੰਦ ਨਹੀਂ, ਮੈਨੂੰ ਛਾਂ ਪਸੰਦ ਹੈ। ਮੈਂ ਕੁੜੀਆਂ ਤੋਂ ਰਹਿਣਾ ਦੂਰ, ਕਿਉਂਕਿ ਮੈਨੂੰ ਮੇਰੀ ਮਾਂ ਪਸੰਦ ਹੈ।
ਕੀ ਬਾਤ ਹੈ, ਵਾਹ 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 ਵਾਹ।
ਇਹ ਇਹ ਗੱਲ ਨਾ ਤੇਰੇ ਕਦੇ ਵੀ ਸੱਚ ਨਹੀਂ ਹੋ ਸਕਦੀ।
ਕਿਹੜੀ?
ਇਹ ਕਰ ਮੂੰਹ ਤੇ ਬੇਇੱਜ਼ਤੀ ਕਰ ਦਿੰਦੇ ਆ।
ਹਾਏ ਮੈਨੂੰ ਨਾ ਇੱਥੇ ਇਰੀਟੇਟ ਹੋਈ ਜਾਂਦਾ
ਓਏ ਮੈਂ ਆ ਸਾਲਾ ਹੋ ਗਿਆ
ਲਿਪਸ ਤੇ। ਤੂੰ ਕੱਲ ਮੇਰਾ ਜੂਠਾ ਪਾਣੀ ਪੀਤਾ ਸੀ ਨਾ?
ਮਿੱਤਰ ਸੀ
ਹੂੰ, ਤਾਂ ਹੀ ਹੋਇਆ ਤੇ ਮੇਰੇ ਵੀ ਹੋਇਆ ਤੇ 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 ਤੇ
ਨਹੀਂ ਦੇਖਦੇ। ਮੈਂ ਪੀਲੀ ਟੀ-ਸ਼ਰਟ ਲਖਾਂਦਾ ਟੱਟੀਆਂ
ਕੜੇ ਚਟ ਗਿਆ ਸੀ।
ਗਲੀ ਚ ਡਿੱਗ ਗਿਆ ਸੀ।
ਕੱਲ ਕੜੀ ਬਣਾਈ ਸੀ, ਉਹਦੇ ਚ ਡਿੱਗ
ਚਿੱਟੇ ਜਹਾਜ਼ ਚਿੱਟੇ ਜਹਾਜ਼ ਚ ਡਿੱਗਿਆ ਕਹਿੰਦੇ।
ਹੂੰ, ਮੈਂ ਤਾਂ ਕੋਈ ਡਿੱਗਿਆ ਨਹੀਂ ਚਿੱਟੇ ਜਹਾਜ਼ ਚ।
ਆਈ ਮੀਨ ਟਾਇਲਟ ਟਾਇਲਟ ਚਿੱਟਾ ਜਹਾਜ਼ ਚ।
ਗਾਇਸ, ਤੁਹਾਨੂੰ ਗੱਲ ਦੱਸਾਂ, ਕੱਲ ਸਾਨੂੰ ਆਈ ਵੈਲੀ ਮਿਲੇ ਸੀ।
ਆਈ ਬੈਲੀ ਭਰਾ।
ਆਈ ਬੈਲੀ ਠਾਕੁਰ।
ਹੂੰ, ਇੱਥੇ ਰਹਿੰਦਾ ਉਹ ਵੀ ਲੁਧਿਆਣੇ।
ਆ ਨਾਲ ਦੀ ਗਲੀ ਚ ਰਹਿੰਦਾ ਸਾਡੇ
ਆ ਗਲੀ ਚ ਤਾਂ ਰਹਿੰਦਾ ਵਾ ਆ ਜਿੱਧਰ ਆਪਾਂ ਜੋਤ ਲੈ ਕੇ ਗਏ ਸੀਗੇ ਜਗਰਾਤੇ ਦੀ।
ਕਿਹੜੀ ਗਲੀ ਚ? ਉਹ ਨਹੀਂ ਭੈਣੇ, ਜੀਐਨਈ ਕਾਲਜ ਕੋਲੇ ਆ ਉਹਨਾਂ ਦਾ ਘਰ।
ਐਵੇਂ ਐਣੇ ਕਿਹਾ ਵਾ।
ਹਾਂ,
ਆ ਰਹਿੰਦਾ ਇੱਥੇ,
ਉਹ ਉਦਾਂ ਹੀ ਰਹਿੰਦਾ ਨਾ। ਮੈਂ ਪਰਸੋਂ ਲਾਈਵ 'ਚ ਦੇਖਿਆ, ਉਹ ਇੱਥੇ ਰਹਿੰਦਾ ਵਾ ਜੀਐਨਈ ਕਾਲਜ ਦੇ ਸਾਹਮਣੇ ਉਹਨੇ ਜਨਤਾ ਦੇ ਪਿੱਛੇ ਹੈ।
ਪਰ ਉੱਥੇ ਇੱਕ ਦਿਨ ਖੜਾ ਸੀ, ਮੈਂ ਦੇਖਿਆ ਸੀ ਉੱਥੇ ਖੜਾ ਸੀ।
ਖੜਾ ਖੜਾ ਤਾਂ ਇੱਥੇ ਵੀ ਸੀਗਾ, ਆਪਣੀ ਗਲੀ ਦੇ ਮੋੜ ਤੇ ਖੜਾ ਸੀ ਇੱਕ ਦਿਨ।
ਆਸ਼ਿਆ ਠੀਕ ਹੈ। ਅਰੇ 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 ਪਾ ਕੇ ਪਟਾਕੇ ਪਾ, ਮੈਂ ਪਟਾਕੇ ਪਾਤੇ।
ਗਾਇਸ, ਸਾਡਾ ਬਲੌਗ ਰੋਜ਼ ਦੇਖਿਆ ਕਰੋ। ਅੱਛਾ, ਸਾਡਾ ਬਲੌਗ ਰੋਜ਼ ਦੇਖਿਆ ਕਰੋ, ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰੋ। ਜਿਹੜੇ ਗਾਇਸ ਮੇਰੀ ਗੱਲ ਸੁਣੋ,
ਸੁਣਾਓ।
ਪਾਉ।
ਪਤਾ ਸਾਨੂੰ ਨਾ ਸਾਰੇ ਜਣੇ ਕਹਿੰਦੇ ਰਹਿੰਦੇ ਤੁਸੀਂ ਫੈਮਿਲੀ ਨਾਲ ਵੀਡੀਓ ਪਾਓ। ਫੈਮਿਲੀ ਫੈਮਿਲੀ ਸਾਡੀ ਇੰਨੀ ਕਿਉਂ ਹੀ ਆ ਬਸ ਆ ਸਾਡਾ ਆ ਸਾਡਾ।
ਇੱਕ ਮੇਰੇ ਪਾਪਾ ਨੇ ਤੇ ਇੱਕ ਮੇਰੇ ਪਾਪਾ ਨੇ ਬਸ,
ਹਾਂ, ਇਹ ਇਹਦੀ ਸੁਣ ਲਓ ਪਹਿਲਾਂ।
ਇੱਕ ਮੇਰੇ ਪਾਪਾ ਨੇ ਬਸ, ਇੱਕ ਮੈਂ, ਇੱਕ ਇੱਥੇ ਹੋਰ ਕੋਈ ਨਹੀਂ ਹੈ, ਇੱਕ ਮੈਂ ਤੇ ਇੱਕ ਮੇਰੇ ਪਾਪਾ ਬਸ ਬਸ ਬਸ।
ਹਾਂ, ਇਹਦੀ ਬਸ, ਬਾਕੀ ਅਸੀਂ ਪਥਕੜ ਚ ਪੱਥੇ ਆ। ਆ ਅਸੀਂ ਆ ਕਰੀ ਨੇੜੇ ਨੂੰ ਆਈ, ਦੋ ਬੰਦੇ ਪਥਕੜ ਚ ਪੱਥੇ ਆ। ਨਹੀਂ ਤੁਸੀਂ ਤੇਰੇ ਤੇ ਪਾਪਾ ਤੇ ਤੂੰ ਯਾਰ ਕੁੜੀਆਂ ਪਾਪਾ ਦੇ ਹੀ ਜ਼ਿਆਦਾ, ਪਾਪੇ ਜ਼ਿਆਦਾ ਪਿਆਰ ਰਹੇ ਨੇ ਇਹਨਾਂ ਨੂੰ ਬਸ।
ਓ ਯਾਰ ਇੱਕ ਤਾਂ ਸੀਗਾ ਹੋਲਾ ਆ ਆ ਆ ਆ
ਯਾਰ ਮੇਰੀ ਗੱਲ ਧਿਆਨ ਨਾਲ ਸੁਣੋ, ਇਹ ਵਿੱਚ ਬੋਲਦੀ ਰਹਿੰਦੀ ਆ ਰੋਜ਼। ਆ ਦੇਖ ਲੈ ਲੈ ਲੈ, ਇਹਦਾ ਨਾ ਮੈਂ ਚੈਨਲ ਅਲੱਗ ਬਣਾ ਦੇਣਾ, ਇਹ ਅਲੱਗ ਹੀ ਪਾਇਆ ਕਰੂ। ਇਹ ਬਹੁਤ ਬੋਲਦੀ ਆ, ਇਹਦੀਆਂ ਵੀਡੀਓ ਅਲੱਗ ਹੀ ਦੇਖ ਲਿਆ ਕਰੋ ਤੁਸੀਂ।
ਤੈਨੂੰ ਗੱਲ ਦੱਸਾਂ ਗਾਇਸ, ਤੁਹਾਨੂੰ ਗੱਲ ਦੱਸਾਂ ਕੀ ਕਹਿਣਾ,
ਦਸ ਦਸ।
ਸੁਣ ਲਓ ਸੁਣ ਲਓ,
ਇੱਕ ਮਿੰਟ। ਤੂੰ ਤੂੰ ਚੀਮੇ ਨੂੰ ਨਹੀਂ ਜਾਣਦੀ, ਤੂੰ ਬੁੱਟਰ ਨੂੰ ਨਹੀਂ ਜਾਣਦੀ, ਵੱਡੀ ਮਜਾਜਣ ਤੂੰ ਕਬੂਤਰ ਨੂੰ ਨਹੀਂ ਜਾਣਦੀ। ਹਾਂਜੀ, ਚੱਕੋ ਪਰੌਠਾ।
ਸੁਣ ਲਈ ਸੁਣ ਲਈ, ਇੱਕ ਕਬੂਤਰ ਦੀ ਸੁਣ ਲਈ ਬਸ। ਹੁਣ ਮੇਰੀ ਸੁਣੋ,
ਆਈ
ਇਹ ਰੋਜ਼ ਐਂ ਕਰਦੀ ਹੈ। ਮੈਂ ਪਤਾ ਕਿ ਹੁਣ ਹੁਣ ਬੋਲ ਗਾਇਸ ਗਾਇਸ ਇਹ ਸਾਡੀ ਛੋਟੀ ਜਿਹੀ ਫੈਮਿਲੀ ਆ,
ਆਈ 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 ਆਈ
ਦੋਨੋਂ ਕਮਲਿਆਂ ਦਾ ਟੱਬਰ।
ਕਮਲਿਆਂ ਦਾ ਟੱਬਰ ਹੈ, ਕਮਲਿਆਂ ਦਾ ਟੱਬਰ ਹੈ।
ਮੂੰਹ ਬੰਦ। ਇੱਥੇ ਬੋਲ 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 ਬੋਲੋ ਬੋਲੋ।
ਆਈ ਆਈ ਆਈ। ਬੋਲਣਾ ਕੀ ਬੋਲਣਾ?
ਬੋਲੀ ਤਾਂ ਜਾਂਦੀ ਹੈ ਚਵਲਾ।
ਅੱਛਾ ਬੋਲਦੇ ਵੈਸੇ, ਬੋਲੋ ਫਿਰ।
ਬੋਲ
ਹਾਂ, ਮੈਂ ਕਿਹਾ ਮੈਨੂੰ
ਅੱਛਾ ਬੋਲੋ ਫਿਰ।
ਬੋਲਣਾ।
ਆ ਕਮਲਿਆਂ ਦਾ ਟੱਬਰ। ਅੱਛਾ ਤੁਸੀਂ ਕੋਈ ਨਾਂ ਦਿਓ ਸਾਡੀ ਫੈਮਿਲੀ ਨੂੰ, ਸਾਰਿਆਂ ਤੋਂ ਵੱਡੀ ਗੱਲ ਤਾਂ ਅਸੀਂ ਢਾਈ ਟੋਟ ਨੂੰ ਆ, ਐ ਨਹੀਂ ਲੋਟ ਆਉਂਦੇਗੇ ਸੱਚੀ।
I don't know.
ਢਾਈ ਨਹੀਂ ਤਿੰਨ ਆ।
ਹਾਂ,
ਅੱਛਾ ਤਾਂ ਅੱਧਾ ਹੀ ਆ।
ਆ ਤਾਂ ਅੱਧਾ ਆ ਤਾਂ ਅੱਧਾ ਹੀ ਆ ਜੇ। ਇਹ ਪੁਰਾਣੇ ਸਮੇਂ ਦੀ ਸਾਡੀ ਬੀਬੀ ਆ, ਬਜ਼ੁਰਗ ਬੀਬੀ, ਇਹੋ ਜਿਹੀਆਂ ਗੱਲਾਂ ਸਾਨੂੰ ਨਹੀਂ ਆਉਂਦੀਆਂ ਜਿਹੜੀਆਂ ਇਹਨੂੰ ਆਉਂਦੀਆਂ ਨੇ।
ਚਲੋ।
ਇੰਨੀਆਂ ਪੁਰਾਣੀਆਂ ਪੁਰਾਣੀਆਂ ਗੱਲਾਂ ਕਰਦੀ ਆ ਨਾ ਇਹ। ਇਹ ਸਾਡੀ ਦਾਦੀ ਅੰਮਾ। ਉਹ ਤੂੰ ਵੀਡੀਓ ਨਹੀਂ ਪੋਸਟ ਕਰੀ ਬਾਬੇ ਵਾਲੀ
ਨਹੀਂ ਹਜੇ ਕੀਤੀ ਨਹੀਂ।
ਹੈ?
ਰਾਤੀ ਟਾਈਮ ਪਤਾ ਕਿੰਨਾ ਹੋਇਆ ਸੀ?
ਰਾਤ ਰਾਤੀ ਭੂਤਾਂ ਆ ਗਈਆਂ ਸੀ ਸਾਡੇ ਚ ਗਾਇਸ,
ਫਿਰ ਮੈਂ ਬਾਬਾ ਬਣਿਆ ਸੀ।
ਫਿਰ ਅਸੀਂ ਭੂਤਾਂ ਕੱਢੀਆਂ ਰਾਤ। ਆਹ ਦੇਖ ਲੈ, ਆਹ ਦੇਖ ਲੈ, ਹੁਣ ਵਾਲ ਖੋਲ ਲੂਗਾ।
ਯਾਰ ਮੈਨੂੰ ਵਾਲ ਖੋਲ ਕੇ ਰੱਖਣੇ ਪਸੰਦ ਆ, ਮੈਨੂੰ ਨਹੀਂ ਪਸੰਦ ਜੂੜਾ ਕਰਨਾ।
ਕੁੜੀ ਬਣ ਜਾ।
ਸਹੀ ਗੱਲ ਹੈ ਨਾ। ਨਹੀਂ ਐ ਰਿਬੌਂਡਿੰਗ ਕਰਾ ਲਾ ਤੇ ਐ ਵਾਲ ਖੁੱਲੇ ਰੱਖਿਆ ਕਰ, ਫਿਰ ਐ ਸਟਾਈਲ ਮਾਰ ਕੇ। ਹੈਲੋ, ਕੀ ਗੱਲ ਕਰਦੇ ਪਏ ਸੀ ਆਪਾਂ?
ਤਾਂ Family family.
ਅੱਛਾ ਹਾਂ, ਫੈਮਿਲੀ।
ਫੈਮਿਲੀ ਬਸ ਲੱਗ ਗਿਆ ਪਤਾ ਇੰਨੀ ਕੀ ਸਾਡੀ ਅਸੀਂ, ਮੈਂ ਤੇ ਮੇਰੇ ਪਾਪਾ ਬਸ ਬਸ ਮੈਂ
ਮੈਂ ਤੇ ਮੇਰੇ ਪਾਪਾ ਇਸ਼ਾਰੇ ਮੇਰੇ ਲਈ ਕਰੀ ਜਾਂਦੀ ਆ, ਮੈਂ ਤੇ ਮੇਰੇ ਪਾਪਾ ਬਸ।
ਚੱਲ ਮੈਂ ਤੇ ਮੇਰੇ ਪਾਪਾ, ਮੈਂ ਤੇ ਮੇਰੇ ਪਾਪਾ, ਮੈਂ ਤੇ ਮੇਰੇ ਪਾਪਾ।
ਜਿੰਨੀ ਫੈਮਿਲੀ ਆ ਅਸੀਂ ਹੈਪੀ ਆ, ਠੀਕ ਹੈ ਜੀ। ਤੇ ਸਾਡੇ ਇੰਟਰਵਿਊ ਦੇਖ ਲਿਓ, ਜ਼ਿਆਦਾਤਰ ਜਾਣਕਾਰੀ ਜਿਹਨੇ ਲੈਣੀ ਆ ਸਾਡੀ ਫੈਮਿਲੀ ਬਾਰੇ। ਫੈਮਲੀਆਂ ਨੂੰ ਕੀ ਕਰੇ ਇੱਥੇ ਬੰਦਾ, ਜਿੰਨੀ ਵੀ ਫੈਮਿਲੀ ਆ ਸਾਰੀ ਖਾ ਕੇ ਨਾ ਅਗਲੇ ਐ ਐ ਗਾਇਬ, ਸਾਰੇ ਰਿਸ਼ਤੇਦਾਰ ਇਦਾਂ ਦੇ ਆ, ਕੀ ਕਰੇ ਬੰਦਾ, ਕੋਈ ਹਾਲ ਨਹੀਂ ਫੈਮਲੀਆਂ ਦਾ, ਕੋਈ ਹਾਲ ਨਹੀਂ ਗਾਈ।
ਗਾਇਸ ਮੈਂ ਕਿੰਨੀ ਸੋਹਣੀ ਲੱਗਦੀ ਪਈ ਹਾਂ ਨਾ।
ਤੁਹਾਡੀ ਲਾਈਫ 'ਚ ਵੀ ਇਦਾਂ ਦੀ ਫੈਮਿਲੀ ਹੋਊਗੀ, ਇਦਾਂ ਦੇ ਰਿਸ਼ਤੇਦਾਰ ਹੋਣਗੇ, ਕਾਟਾ।
ਯਾਰ, ਮੈਨੂੰ ਗੁੱਤ ਕਿੰਨੀ ਸੋਹਣੀ ਹੋਈ ਆ।
ਸਾਰਿਆਂ ਤੇ ਕਾਟਾ। ਚਲੋ ਛੱਡੋ, ਸੀਰੀਅਸ ਟੌਪਿਕ ਛੱਡੋ ਤੇ enjoy your life.
Hello guys, ਮੇਰੀ ਗੱਲ ਸੁਣੋ।
ਸੁਣ ਲਓ।
ਕੱਲ ਮੇਰੇ ਪਾਪਾ ਨੇ ਛੁੱਟੀ ਆ।
ਸਹੀ ਗੱਲ ਹੈ।
ਜੇ ਕੱਲ ਬਸ ਸਕੂਲੇ ਜਾਣਾ, ਫਿਰ ਮੇਰੀ ਫੇਅਰਵੈਲ। ਓਏ ਹੋਏ ਹੋਏ।
ਇਹਦੇ ਤਾਂ ਬਸ ਫੇਅਰਵੈਲ ਦੀ ਫੇਅਰਵੈਲ ਵਾਲਾ ਕੀੜਾ ਹੈ ਨਾ, ਇਹਦੇ ਇੱਥੇ ਵੜਿਆ ਹੋਇਆ, ਇੱਥੇ ਗਾਇਸ, ਇੱਥੇ ਇੱਧਰਲੇ ਇੱਧਰ ਦੀ ਵੜਿਆ ਵਾ ਤੇ ਜਿੱਦਣ ਫੇਅਰਵੈਲ ਖਤਮ ਹੋ ਗਈ ਨਾ, ਉਦੋਂ ਇੱਧਰ ਦੀ ਨਿਕਲ ਜਾਣਾ ਵਾ ਤੇ ਫਿਰ ਇਹਦੇ ਚਪੇੜਾ ਪੈ ਆ।
ਉਹ ਪਰਸ
ਗਾਇਸ, ਮਨਿੰਦਰ ਦੇ ਮੂੰਹ ਤੇ ਨਾ ਪਿੰਪਲਸ ਬਹੁਤ ਹੁੰਦੇ ਆ, ਬਹੁਤ ਜ਼ਿਆਦਾ, ਦੇਖੋ ਕਿੰਨੇ ਆ।
ਗਾਇਸ, ਮੇਰਾ ਮੱਥਾ ਦੇਖ ਲਓ, ਮੇਰਾ ਮੱਥਾ ਦੇਖੋ।
ਇੱਧਰ ਮੁੰਡੇ ਨੂੰ ਜਵਾਨੀ ਚੜ ਗਈ। ਪਾਪਾ ਕਹਿੰਦੇ ਮਨਿੰਦਰ ਦੇ ਦਾੜੀ ਆ ਗਈ। ਮੈਂ ਕਿਹਾ ਹਾਂ, ਆਈ ਜਾਂਦੀ ਆ ਦਾੜੀ, ਤੁਸੀਂ ਦੇਖਦੇ ਨਹੀਂ ਰੋਜ਼। ਆ ਦੇਖ ਇੱਧਰ, ਆ ਦੇਖ, ਆ ਦੇਖ।
ਮੈਂ ਤੇ ਮੇਰੇ ਪਾਪਾ ਬਸ।
ਤੇ ਰਵੋ ਫਿਰ ਪਾਪਾ ਤੇਰਾ।
ਹੂੰ ਦਾੜੀ ਨਹੀਂ ਨਹੀਂ
ਮੈਂ ਮੇਰੀ ਗੱਲ ਸੁਣੋ ਗਾਇਸ। ਗਾਇਸ, ਇੱਕ ਵਾਰ ਨਾ ਮੈਨੂੰ ਮੰਮਾ ਨੇ ਇੰਨਾ ਕੁੱਟਿਆ, ਇੰਨਾ ਕੁੱਟਿਆ ਨਾ, ਉਹਦੇ ਮੇਰੇ ਪਾਪਾ ਉਹਦੇ ਮੇਰੇ ਨਾ ਪਾਪਾ ਨਾ ਉਹਦੇ ਮੇਰੇ ਪਾਪਾ ਨਾ ਉਹਦੇ ਮੇਰੇ ਪਾਪਾ ਨਾ ਬਾਹਰ ਸੀਗੇ।
ਤੇਰਾ ਸੁਸੂ ਵਿੱਚ ਨਿਕਲ ਗਿਆ। ਧੱਕੇ ਮਾਰੀ ਕਹਿੰਦੀ ਇਹ ਗੱਲਾਂ ਨਹੀਂ ਦੱਸਣੀਆਂ।
ਮੈਂ ਨਾ ਉੱਤੇ ਮੰਮਾ ਦੇ ਨਾ ਮੰਮਾ ਦਾ ਕੋਈ ਕੰਮ ਕਰਨ ਗਿਆ ਸੀਗਾ ਤੇ ਉਹ ਮੇਰੇ ਤੋਂ ਹੋਇਆ ਨਹੀਂ। ਮੰਮਾ ਨੇ ਨਾ ਮੈਨੂੰ ਆ ਕੇ ਇੰਨਾ ਕੁੱਟਿਆ, ਇੰਨਾ ਕੁੱਟਿਆ, ਇੰਨਾ ਕੁੱਟਿਆ ਨਾ, ਉੱਤੇ ਮੰਮਾ ਨੇ ਮੈਨੂੰ ਕਮਰੇ 'ਚ ਬੰਦ ਕਰਤਾ ਸੀ। ਬਾਅਦ 'ਚੋਂ ਮੈਂ ਪਤਾ ਐਂ ਕਰਕੇ ਕਹਿੰਦਾ ਸੀ, ਕਾਸ਼ ਮੇਰੇ ਪਾਪਾ ਹੁੰਦੇ ਨਾ ਇੱਥੇ ਨਾ, ਮੇਰੇ ਪਾਪਾ ਨੇ ਚੁੱਪ ਕਰਾਉਣਾ ਸੀ, ਨਹੀਂ ਤਾਂ ਮੈਨੂੰ ਇਹਨਾਂ ਨੇ ਮਾਰ ਦੇਣਾ ਸੀਗਾ।
ਹੂੰ ਹੂੰ
ਐਂ ਕਰਦਾ ਹੁੰਦਾ ਸੀਗਾ।
ਹਾਏ ਮੇਰਾ ਪੁੱਤ ਚੋਣਾ ਜਿਹਾ, ਇਹਨੂੰ ਤਾਂ ਮੈਂ ਜਮਾ ਨਹੀਂ ਮਾਰਦੀ ਗੀ। ਇੱਕ ਇਹਨੂੰ ਇੱਕ ਦੋ ਵਾਰੀ ਮਾਰਿਆ ਹੋਊਗਾ ਇਹਨਾਂ, ਇਹਨੂੰ ਕਦੇ ਨਹੀਂ ਮਾਰਦੀ ਮੈਂ, ਨਹੀਂ ਮਾਰਦੀ ਗੀ, ਇਹ ਤਾਂ ਮੇਰਾ ਲਾਟੂ ਹੈ।
ਆ ਪਤਾ ਹੀ ਆ, ਪਤਾ ਹੀ ਆ। ਹਾਂ, ਮੁੰ- ਮੁੰਡਾ ਹੀ ਮੁੰਡਾ ਹੀ ਅਸੀਂ ਵੇਚ ਕੇ ਲਿਆਂਦਾ ਹੋਇਆ।
ਇਹ ਮੇਰਾ ਵੱਟੇ ਮਿਲਿਆ ਸਾਨੂੰ।
ਰੋਟੀ।
ਇਹ ਮੁੰਡੇ ਆਈ ਹੁੰਦੇ ਆ, ਮੁੰਡਾ ਤੇ ਰੰਬਾ ਤਾਂ ਚੰਡਿਆ ਹੀ ਲੋਟ ਆਉਂਦੇ ਆ।
ਲੈ ਫੜੋ ਫਿਰ, ਮੈਨੂੰ ਵਿਟਾਮਿਨ ਜੀ ਆ ਗਿਆ।
ਅ, ਤੈਨੂੰ ਨਾ ਕੁਛ ਹੋਰ ਕੋਈ ਚੱਜ ਦੀ ਗੱਲ ਆਈ, ਹਰ ਵੇਲੇ ਤੈਨੂੰ ਵਿਟਾਮਿਨ ਜੀ ਉਤਰਿਆ ਰਹਿੰਦਾ ਵਾ।
ਨਹੀਂ, ਮੈਂ ਬਾਬਾ ਬਣ।
ਤੂੰ ਲੇਟ ਆਈ ਆ।
हाँ
ਮੀਨਾ, ਤੂੰ ਤਾਂ ਦੀਂਦੀ ਨੀ ਗੀ।
हाँ,
ਹਨੇਰਾ ਬਹੁਤ ਪੈਂਦਾ, ਬਹੁਤ ਦੁਖੀ ਕਰਦੀ ਐ ਸਾਨੂੰ।
मैं सारे से खुद दुखी हुए हैं। कोई कोई कहता है मेरे घर आजा, कोई कहता है।
ਉਧਰ ਉੱਪਰ। ਮੀਨਾ, ਰਾਤ ਮੈਨੂੰ ਸੁਪਨਾ ਆਇਆ ਸੀ ਤੇਰਾ, ਪਤਾ?
हम्म, मैं मर गए थे।
ਨਹੀਂ, ਤੂੰ ਨਹੀਂ ਮਰੀ ਸੀ।
हाँ कर।
ਖਲਾਰਾ ਮੀਨਾ ਤੂੰ ਪਾਇਆ, ਹੁਣ ਚੱਕਣ ਨਹੀਂ ਆਏਗੀ। ਖਲਾਰਾ ਤਾਂ ਤੈਨੂੰ ਪਤਾ ਹੀ ਆ, ਪੈ ਹੀ ਜਾਂਦਾ। ਇਹ ਗਾਈਜ਼, ਮੈਂ ਨਹਾ ਧੋ ਕੇ ਬੈਠੀ ਆ ਤੇ ਅੱਜ ਮੇਰੀ ਮੈਡਮ ਲੇਟ ਆਈ ਆ।
हाँ
ਮੀਨਾ, ਰਾਤ ਮੈਨੂੰ ਤੇਰਾ ਸੁਪਨਾ ਆਇਆ ਸੀ, ਪਤਾ? ਰਾਤ ਨਹੀਂ, ਸਵੇਰੇ ਜੇ ਆਇਆ ਸੀਗਾ। ਪਤਾ ਕੀ ਸੁਪਨਾ ਆਇਆ?
ठीक है। हम्म
ਤੂੰ ਕਹੀ ਜਾਂਦੀ ਆ ਹਨਾ ਬਈ ਸਾਡੇ ਨਾ ਵਿਹੜੇ 'ਚ ਕਿਸੇ ਦੇ ਉਹ ਹੋ ਗਿਆ, ਪਤਾ ਨਹੀਂ ਸੱਟ ਲੱਗ ਗਈ ਤੇ ਉਹਦੇ ਨਾ ਅੱਖ 'ਚ ਪਤਾ ਨਹੀਂ ਕੀ ਖੁੱਭ ਗਿਆ।
हम्म हम्म हम्म
ਭਗਵਾਨ ਕਰੇ,ਐਸਾ ਕਿਸੀ ਦੁਸ਼ਮਨ ਕੋ ਨਾ ਹੋ।
दुश्मन का ना हो।
ਐਸੇ ਕਰਕੇ ਸੱਚੀ ਮੀਨਾ ਇਦਾਂ ਹੀ ਕਹਿ ਰਹੀ ਸੀ ਤੂੰ, ਸੁਪਨੇ 'ਚ ਵੀ ਇਦਾਂ ਹੀ ਕਹਿ ਰਹੀ ਸੀ। ਉਹਦੇ ਅੱਖ 'ਚ ਵੱਜਿਆ ਤੇ ਉਹ ਡੇਲਾ ਨਾਲ ਹੀ ਬਾਹਰ ਆ ਗਿਆ, ਪਤਾ ਨਹੀਂ ਕਿਹਦੇ ਵੱਜਿਆ, ਪਤਾ ਨਹੀਂ ਇਹ ਕੀ ਸੁਪਨਾ ਸੀ। ਜਦੋਂ ਤੂੰ ਮੈਨੂੰ ਐਂ ਦੱਸਿਆ ਨਾ ਉਹਦੇ ਅੱਖ ਬਾਹਰ ਨਿਕਲਿਆ ਹੀ ਡੇਲਾ, ਤੇ ਮੇਰੀ ਮੇਰੇ ਜਦੀ ਡੇਲੇ ਖੁੱਲ ਗਏ।
अच्छा।
ਮੈਂ ਕਿਹਾ ਆਏ ਆ ਕੀ।
ਮੈਂ ਉੱਠ ਕੇ ਦੇਖਿਆ ਤੇ ਟਾਈਮ I think ਛੇ ਵਜੇ ਹੋਏ ਸੀ, ਛੇ ਸਾਢੇ ਛੇ।
हम्म
ਤੇ ਚਲੋ ਹੁਣ ਅਸੀਂ ਕਰਦੇ ਆ ਕੰਮ, ਠੀਕ ਆ, ਕਰੀਏ ਕੰਮ,
हम्म चलिए।
ਚਲੋ ਕਰਨਾ ਹੀ ਪੈਣਾ। ਤੇ ਤੁਹਾਨੂੰ ਥੋੜੀ ਦੇਰ ਬਾਅਦ ਮਿਲਦੇ ਆ ਦੁਬਾਰਾ, ਬਾਏ ਬਾਏ।
ਅਸੀਂ ਤਿਆਰ ਹੋ ਕੇ ਰੀਲਾਂ ਬਣਾ ਕੇ ਚਾਹ ਚਾਹ ਪੀਣ ਲੱਗੇ ਆ।
ਚਾਹ ਪੀਣਾ, ਚਾਹ ਪੀਣ ਲੱਗੇ ਆ।
ਤਾਂ ਹਾਂ,
ਅਮਲੀ ਅਮਲੀ
ਚਾਹ ਪੀਣਾ ਲੱਗੇ ਆ।
ਮੰਮਾ ਬੈਠੇ ਨੇ
ਰੀਤ ਸਾਡਾ ਚਾਹ ਬਣਾਉਣ ਲੱਗਿਆ ਹੋਇਆ।
ਤੇ ਭਾਜੀ ਆਏ ਹੋਏ ਨੇ।
ਆ ਗਏ ਆ।
ਭਾਜੀ ਸਤਿ ਸ੍ਰੀ ਅਕਾਲ ਬੁਲਾਓ।
ਸਤਿ ਸ਼੍ਰੀ ਅਕਾਲ ਵੀਰ ਜੀ।
ਪੈਰੀ ਹੱਥ।
ਹਾਂ, ਸਾਰੇ ਜਣੇ ਦੁਆਵਾਂ ਦਵੋ ਮੁੰਡੇ ਨੂੰ ਵੀ ਇਹ ਦਸਵੀਂ ਚ ਪਾਸ ਹੋ ਜਾਵੇ।
ਹਾਂ, ਦਸਵੀਂ ਚ ਪਾ ਪਾਸ ਹੋ ਗਿਆ, ਹੋ ਗਿਆ ਪਾਸ ਤਾਂ।
ਇਹ ਪੜ੍ਹਦਾ ਕੋਈ ਨਹੀਂ ਸੀਗਾ,
ਇਹ ਇੱਕ ਲੱਖ
ਇਹ ਪੜ੍ਹਦਾ ਬਹੁਤ ਘੱਟ ਹੈ ਮੁੰਡਾ,
ਘੱਟ ਕੀ, ਮੈਂ ਪੜਦਾ ਹੀ ਨਹੀਂ।
ਪੜ੍ਹਦਾ ਹੀ
ਪੜ੍ਹਦਾ ਹੀ ਨਹੀਂ। ਪੜ੍ਹਿਓ ਨਾ ਪੁੱਤ, ਪੜ੍ਹਿਓ ਨਾ।
ਮੈਂ ਗਾਈਡਾਂ ਨਹੀਂ ਖਰੀਦੀਆਂ।
ਨਹੀਂ।
ਤੂੰ ਮੈਨੂੰ ਐ ਨਹੀਂ ਸਮਝ ਆਉਂਦੀ ਦਸਵੀਂ ਦੇ ਪੇਪਰ ਕਿਵੇਂ ਦਿੱਤੇ ਆ?
ਲੋੜ ਅੰਮੀ, ਲੋੜ ਹੀ ਨਹੀਂ ਪੜਨ ਦੀ।
ਗਾ ਬੈਗ ਚ ਪਤਾ ਕੀ ਲੈ ਕੇ ਜਾਂਦਾ ਇਹ? ਇੱਕ ਲੰਚ ਬਾਕਸ ਬਸ, ਕੋਰਾ ਬੈਗ ਹੁੰਦਾ ਨਾ ਕੋਰਾ,
ਟਿਫਨ
ਖਾਲੀ ਬੈਗ ਹੈ।
ਖਾਲੀ ਬੈਗ, ਸਿਰਫ ਲੰਚ ਬਾਕਸ।
ਪੂਰਾ ਸਾਲ।
ਧੰਨ ਦੇ ਸਕੂਲ ਵਾਲੇ ਜਿਹੜੇ ਤੈਨੂੰ ਝੱਲੀ ਜਾਂਦੇ ਆ।
ਤਾਂ ਹੀ ਤਾਂ ਮਸਾ ਮੁਕਾਇਆ ਉਹਨਾਂ ਨੇ, ਸ਼ੁਕਰ ਮਨਾਇਆ, ਚੱਲ ਗਏ ਆ।
ਹੂੰ
ਸ਼ੁਕਰ, ਸਹੀ ਗੱਲ ਆ, ਦਾ ਸਕੂਲ ਵਾਲਿਆਂ ਨੇ ਨਾ ਕਈ ਵਾਰੀ ਮੱਥਾ ਟੇਕਿਆ ਹੋਣਾ ਵੀ ਸ਼ੁਕਰ ਆ ਇਹ ਕਿਤੇ ਛੱਡ ਚੱਲਿਆ ਸਕੂਲ।
ਉਹਨਾਂ ਨੇ ਉਹ ਸਾਡਾ ਜਿਹੜਾ ਕਲਾਸ ਸੀ ਨਾ, ਸਭ ਤੋਂ ਜ਼ਿਆਦਾ ਪਰੇਸ਼ਾਨ ਸੀ।
ਇਹ ਬੰਦਾ ਨਾ ਬਹੁਤ ਗੰਦਾ, ਇਹ ਇਹ ਵਿਗਾੜਦਾ ਸਾਰੇ ਜਵਾਕਾਂ ਨੂੰ, ਮੋਟਰਸਾਈਕਲ ਤੇ ਬਹਾ ਲੈਂਦਾ, ਦੋ ਲਾਹ ਤੇ ਦੋ ਚੜਾ ਲਏ, ਬਸ ਹੋਰ ਕੋਈ ਕੰਮ ਨਹੀਂ ਇਹਨੂੰ।
ਹਾਂ, ਨਹੀਂ, ਅ, ਇੱਕ ਵਾਰੀ ਇਹ ਭੁਵੇਸ਼ ਨਾਲ ਲੜ ਪਿਆ ਸੀਗਾ ਬਸ, ਉਸ ਤੋਂ ਬਾਅਦ ਇਹ ਫਿਰ ਇਹਨੂੰ ਪਤਾ ਲੱਗ ਗਿਆ ਵੀ ਕਿੱਦਾਂ ਦੇ ਜਵਾਕ ਨੇ ਕਲਾਸ 'ਚ।
ਬੋਇਸ਼ ਕੀ ਬੋਇਸ਼ ਮੈਨੂੰ ਮਤਲਬ ਪਹਿਲਾਂ ਉਹਨੇ ਮੇਰੇ ਦੋ ਥੱਪੜ ਮਾਰੇ ਹੱਸਿਆ, ਮੈਨੂੰ ਲੱਤ ਮਾਰ ਕੇ, ਲੱਤ ਮਾਰੀ, ਆਪ ਹੀ ਜਾ ਕੇ ਡੈਸਕ 'ਚ ਵੱਜ ਗਿਆ, ਮੈਂ
ਮਾੜੀ ਗੱਲ ਹੈ।
ਆ
ਖੜਾ ਦਾ ਖੜਾ ਹੀ ਰਹਿ ਗਿਆ।
ਹਾਂ ਸੱਚੀ, ਫਿਰ ਉਸ ਤੋਂ ਬਾਅਦ ਦਾ ਇਹ
ਕਦੇ ਤੂੰ ਡਿੱਗਿਆ ਨਹੀਂ ਹੈ?
ਉਸ ਤੋਂ ਬਾਅਦ ਇਹ ਵੀ- ਇਹਦੀ ਕਿਹੜਾ ਹੁਣ ਤੋਂ ਹੀ ਐਡੀ ਦੇ ਆ, ਇਹ ਉਦੋਂ ਵੀ ਐਡਾ ਕੀ ਹੁੰਦਾ ਸੀ।
ਐਡਾ ਕੀ ਹੁੰਦਾ ਸੀ? ਤੇਰੀ ਵੀਡੀਓ ਹੈਗੀ, ਕੱਲ ਮੈਂ ਭੇਜੀ ਸੀ ਤੈਨੂੰ, ਦੇਖੀ ਨੀ
ਆਹੋ, ਤੂੰ ਦੇਖੀ ਨੀ
ਤੂੰ? ਜਸ਼ਨ ਨਿੱਕਾ ਜਿਹਾ, ਤੂੰ ਉਹਦੇ ਮੋਢੇ ਤੇ ਹੱਥ ਧਰ ਕੇ ਤੁਰਿਆ ਜਾਂਦਾ ਵਾ ਗਲੀ 'ਚ।
ਸਾਹਿਲ ਕੀ ਸਾਹਿਲ ਦੀ ਦਾਦੀ ਦੀ ਬਰਸੀ ਦੇ ਭੋਗ ਤੇ, ਸਾਹਿਲ ਦੀ ਦਾਦੀ ਸਾਹਿਲ ਦੀ ਦਾਦੀ ਦੀ ਦਾਦੀ ਦੀ ਬਰਸੀ ਦੀ ਭੋਗ ਤੇ।
ਸਾਹਿਲ ਦਾਦੀ
ਲੈ
ਚੱਲ ਦਾਦੀ ਗੱਲੀ,
ਬਸ ਦੇਖੋ
ਦਾਦੀ ਸੀ, ਅੱਛਾ ਕੱਲੀ ਦਾਦੀ,
ਦਾਦੀ ਦੀ ਦਾਦੀ ਨਹੀਂ।
ਕੱਲੀ ਦਾਦੀ।
ਦਾਦੀ ਦਾਦੀ ਬੜਾ ਲੰਮਾ ਕਰਤਾ।
ਸੌਰੀ ਦਾਦੀ।
ਹਾਂ
ਆ ਕੀ ਅਮਨ ਫਾਈਨੈਂਸ਼ੀਅਲ ਸੋਲੂਸ਼ਨ,
ਚੱਲ ਇਹੀ ਸੇਵ ਕਰ ਦਿੰਦਾ।
ਹਾਂ
ਅਮਨ ਫਾਈਨੈਂਸ਼ੀਅਲ ਸੋਲੂਸ਼ਨਸ।
ਅੱਛਾ ਹਾਂ, ਫਾਈਨੈਂਸ਼ੀਅਲ ਸੋਲੂਸ਼ਨ ਤਾਂ ਉਹ ਤਾਂ ਗਾਈਜ਼ ਨੂੰ ਪਤਾ ਹੀ ਆ।
ਲੋ
ਗਾਈਜ਼ ਤੁਹਾਨੂੰ ਪਤਾ ਹੀ ਆ ਨਾ ਮੇਰਾ ਕਿ ਮੇਰਾ ਫਾਈਨੈਂਸ਼ੀਅਲ ਜਿਹੜਾ ਹੈਗਾ ਸਰਵਿਸ ਅਸੀਂ ਕਰਦੇ ਆ ਪੂਰੀ।
ਤੂੰ ਆ ਅੱਜ ਨੇ
ਆਈ ਆਪਦੀ ਵੀਡੀਓ ਦਿਖਾਈ ਰੇ, ਦਿਖਾਈ। ਆ ਦੇਖੋ, ਇਹ ਆਹ ਤੇ ਤੁਰਿਆ ਜਾਂਦਾ ਵਾਈਟ ਸ਼ਰਟ ਵਾਲਾ। ਆ ਜਸ਼ਨ, ਆ ਜਸ਼ਨ ਨਾਲ ਆ
ਪਿੱਛੇ ਮੁੜ ਕੇ ਦੇਖੂਗਾ।
ਓਏ ਲੈ ਲੈ।
ਮਿਸਾਈਲ ਕਾਰਤਿਕ ਨੂੰ ਦੇਖ ਲਓ, ਮੈਂ ਦੇਖ ਲਓ, ਮੈਨੂੰ ਦੇਖ ਲਓ।
ਕਾਰਤਿਕ, ਸਾਹਿਲ ਭੱਜਿਆ ਜਾਂਦਾ। ਹਾਂ, ਗਾਇਸ, ਆਪਾਂ ਪੀ ਰਹੇ ਆ ਹੁਣ ਚਾਹ ਤੇ ਰੋਟੀ ਦੀ ਵੀਡੀਓ ਬਣਾਉਣੀ ਅਸੀਂ ਭੁੱਲ ਗਏ ਸੀ। ਹੋ ਜਾਂਦਾ ਕਦੇ ਕਦੇ, ਕਿਉਂਕਿ ਸਾਰੀਆਂ ਕਲਿੱਪਸ ਨਹੀਂ ਆਉਂਦੀਆਂ।
ਤਾਂ ਗਾਇਸ, ਅਸੀਂ ਬਣਾ ਰਹੇ ਗੋਭੀ ਐਂਡ ਮੇਥੀ, ਮੀਨਿੰਗ ਗੋਭੀ ਦੇ ਵਿੱਚ ਮੇਥੀ ਪਾ ਕੇ ਬਹੁਤ ਟੇਸਟੀ ਬਣਦੀ ਆ।
ਮੋਟਰ ਚਲਾ ਦੇ, ਨਾਲੇ ਪਾਣੀ ਟੈਂਕੀ ਭਰਨ ਵਾਲੀ ਹੈ।
ਆ ਕੁੱਕਰ ਕਾਸ ਰੱਖਿਆ ਇੱਥੇ?
ਗਾਇਸ, ਮੰਮਾ ਬਣਾਉ
ਸਬਜ਼ੀ ਬਣਾਵਾਂਗੇ।
ਕੀ ਹੋ ਗਿਆ?
ਮੰਮਾ ਬਣਾਉਣ ਲੱਗੇ ਸਬਜੀ।
ਇਹ ਚ ਕੌਣ ਸਬਜ਼ੀ ਬਣਾਉਂਦਾ ਵਾ?
ਨਹੀਂ, ਅੱਜ ਮੈਂ ਗੋਭੀ ਦੀ ਸਬਜ਼ੀ ਕੁੱਕਰ 'ਚ ਹੀ ਬਣਾਉਣੀ ਹੈ।
ਲੈ
ਹਾਂ।
ਇਸ ਤੋਂ ਵਧੀਆ ਪੁਲਾਓ ਬਣਾ ਲਓ।
ਨਹੀਂ ਜੀ, ਆਪਾਂ ਆ ਦੇਖੋ, ਆ ਸਾਰਾ ਕੁਝ ਇਹਦੇ 'ਚ ਮਿਕਸ ਰਲਾਇਆ ਹੋਇਆ ਤੇ ਗੋਭੀ ਵੀ ਹੈ ਥੱਲੇ, ਸਾਰੀ ਗੋਭੀ ਹੈ, ਮੇਥੇ ਹੈ, ਧਨੀਆ, ਆਲੂ, ਸਾਰਾ ਕੁਝ ਇਕੱਠਾ ਕਰਕੇ ਕੱਟ ਕੇ ਗਰਮ ਰੱਖਤਾ ਏ ਤੇ ਸਬਜ਼ੀ ਅੱਜ ਬਣਾਵਾਂਗੇ ਆਪਾਂ ਕੁੱਕਰ 'ਚ।
ਪੁਲਾਓ ਬਣਾਓ।
ਤੇਰੇ ਮੈਂ ਕੁੱਕਰ ਮਾਰਨਾ ਸੱਚ ਆ ਨਹੀਂ ਬੋਲਣ ਦਿੰਦੀ, ਇਹ ਮੈਨੂੰ ਬੋਲਣ ਹੀ ਨਹੀਂ ਦਿੰਦੀ।
ਪਕੌੜੇ ਮੇਰੇ
ਨਹੀਂ, ਆ ਦੇਖੋ, ਆ ਪਕੌੜੇ ਸਾਰੇ ਇਹਨੇ ਆਈ ਖਾਣੇ ਆ। ਆਏ ਹਾਏ, ਆਲੇ ਫੜ।
ਦੋ ਗਿਆ ਸੀ ਤੇ ਦੋ ਗਿਆ ਸੀ।
ਇਹ ਨਾ ਸਬਜ਼ੀ ਬਣਾਉਣ ਨੂੰ ਲਿਆਂਦੇ ਹੋਏ ਆ। ਪਕੌੜੇ ਲਿਆਓ, ਉਹ ਵੀ ਇਦਾਂ ਹੀ ਖਾ ਜਾਣੇ ਆ। ਪਨੀਰ ਲਿਆਓ, ਉਹ ਵੀ ਇਦਾਂ ਹੀ ਖਾ ਜਾਣਾ। ਅੱਧੀਆਂ ਸਬਜ਼ੀਆਂ ਤਾਂ ਕੱਚੀਆਂ ਹੀ ਖਾ ਜਾਂਦੇ ਆ। ਬਣਾਉਣ ਨੂੰ ਰਹਿਣ ਦਿਆ ਕਰੋ, ਇਦਾਂ ਹੀ ਖਾ ਲਿਆ ਕਰੋ। ਇਹ ਕੋਈ ਚਲਾਕੀ ਕਰੂ ਹੁਣ ਮੇਰੇ ਨਾਲ, ਹਨਾ? ਕਰੂ ਨਾ ਚਲਾਕੀ ਕਰੂ ਨਾ, ਹਨਾ? ਫਿਰ ਤੇ ਚਪੇੜਾ ਮੇਰੇ ਤੋਂ ਵੀ ਪੈਣਾ ਤੇਰਾ, ਮੈਂ ਦੱਸ ਤੇ ਬੰਦਾ ਬਣ ਜਾ ਤੂੰ। ਕੀ ਕਰਿਆ ਵਾ? ਗੈਸ ਬੰਦ ਕਰਿਆ ਹਨਾ?
ਇੱਕ ਮਿੰਟ, ਇੱਕ ਮਿੰਟ। ਭਾਜਾ ਲੈ ਲੈ ਭਾਜਾ।
ਲੈ ਲੈ ਲੈ, ਆ ਦੇ ਕਿੱਧਰ ਬਟਨ ਲੈ ਕੇ ਭੱਜਣ ਲੱਗੀ ਆ। ਮੈਂ ਛਿੱਤਰ ਮਾਰਦੇ ਤੇਰੇ।
ਮੇਰਾ ਭਗਵਾਨ, ਮੇਰਾ ਭਗਵਾਨ ਟੁੱਟ ਗਿਆ, ਉਹ ਨਹੀਂ ਖੁੱਲਦਾ।
ਉਹ ਨਹੀਂ ਖੁੱਲਦੇ, ਉਹ ਨਹੀਂ ਖੁੱਲਦੇ, ਉਹ ਨਹੀਂ ਖੁੱਲਦੇ। ਓਏ
ਹਾਏ, ਬਟਨ ਕੱਢ ਕੇ ਭੱਜ ਗਈ। ਆ ਦੇਖੋ ਇੱਧਰ, ਆਪਾਂ ਜੁਗਾੜੀ ਹੁੰਨੇ ਆ। ਇਹ ਆ ਚੱਕੋ ਜੀ, ਆ ਚੱਕੋ ਜੀ।
ਆ
ਹਾਂਜੀ, ਚੱਕੋ ਪਰੌਠਾ।
ਚੱਕਾ ਪਰੌਠਾ।
ਚਲਾਤਾ ਨਾ ਗੈਸ, ਲੈ ਜਾ ਬਟਨ। ਮਰ ਜਾ ਤੂੰ ਡੁੱਬ ਕੇ।
ਹੁਣ ਮੈਨੂੰ ਪਤਾ ਲੱਗਦਾ ਇਹ ਕਿੱਧਰ ਨੂੰ ਚੜਨਾ ਵਾ।
ਲੜ ਗਿਆ।
ਮਲਾਈ ਵਾਲਾ ਪਤੀਲਾ ਕੱਢ ਕੇ ਦੇ ਰੀਤ, ਮਲਾਈ ਵਾਲਾ ਪਤੀਲਾ ਕੱਢ ਦੇ। ਔਰ ਕੁੜੀ ਇਹਨੇ ਅੱਜ ਰੋਣਾ, ਇਹਨੇ ਹੁਣ ਇਹਨੇ ਕੁੱਟ ਖਾਣੀ ਆ, ਹੋਰ ਕੋਈ ਗੱਲ ਨਹੀਂ। ਇਹਨੇ ਕੁੱਟ ਖਾ ਕੇ ਰੋਣਾ। ਮੈਂ ਚਪੇੜ ਜ਼ੋਰ ਨਾਲ ਛੱਡ ਦੇਣੀ ਆ ਫੇਰ। ਰੀਤ ਨਾ ਡੰਗਰਾਂ ਵਾਂਗੂ ਕਿਵੇਂ ਕਰ, ਉਹ ਸੁੱਕਾ ਜਿਹਾ ਮੂੰਹ ਚ ਆਏ ਭਰਿਆ ਹੋਇਆ ਪਕੌੜੇ ਜਿਵੇਂ ਤੂੜੀ ਭਰ।
ਸਨੀ ਤਾਂ ਲਾ ਲੈਂਦੀ।
ਤੇ ਗਾਇਜ਼, ਇਹ ਹੈਗੀ ਆ ਮਲਾਈ। ਇਹਨੂੰ ਆਪਾਂ ਮਲਾਈ ਨੂੰ ਅੱਜ ਲਾਉਣਾ ਜਾਗ ਸਬਜ਼ੀ।
ਅੱਛਾ, ਕੁੱਕਰ 'ਚ ਜਾਗ ਲਾਣਾ।
ਨਹੀਂ ਨਹੀਂ, ਜਾਗ ਤਾਂ ਪਤੀਲੇ 'ਚ ਹੀ ਲਾ ਦਿਆਂਗੇ।
ਅੱਛਾ, ਘਿਓ ਕੁੱਕਰ 'ਚ ਬਣਾਉਣਾ।
ਹਾਂ, ਪਤੀਲੇ 'ਚ ਜਾਗ ਲਾਵਾਂਗੇ। ਇੱਕ ਦਿਨ ਮੈਂ ਵੀਡੀਓ ਦੇਖੀ ਸੀ, ਆਪਾਂ ਦੇਖਣਾ, ਕਹਿੰਦੇ ਆ ਕਿ ਕੁੱਕਰ 'ਚ ਥੋੜਾ ਜਿਹਾ ਪਾਣੀ ਪਾ ਕੇ ਤੇ ਮਲਾਈ ਪਾ ਕੇ ਉਹ ਸੀਟੀ ਲਵਾ ਦਿਓ, ਦੇਸੀ ਘਿਓ ਬਣ ਜਾਂਦਾ। ਠੀਕ ਹੈ? ਤੇ ਇਹ ਆਪਾਂ ਐਕਸਪੈਰੀਮੈਂਟ ਸਵੇਰੇ ਕਰਕੇ ਦੇਖਣਾ। ਅੱਜ ਦਾ ਵਲੌਗ ਤੁਸੀਂ ਸਾਰਾ ਦੇਖ ਕੇ ਜਾਇਓ ਤੇ ਮਲਾਈ ਵਾਲਾ ਵਲੌਗ ਕੱਲ ਨੂੰ ਆਪਾਂ ਦੇਖਣਾ ਕਿ ਦੇਸੀ ਘਿਓ ਕੁੱਕਰ 'ਚ ਬਣਦਾ ਸੱਚੀ। ਪਤਾ ਨਹੀਂ, ਦੇਖਿਓ ਕਿਤੇ ਮਲਾਈ ਖਰਾਬ ਹੀ ਨਾ ਹੋ ਜਾਏ। ਐਕਸਪੈਰੀਮੈਂਟ ਹੀ ਆ। ਚਲੋ ਜੋ ਵੀ ਆ, ਬੰਦੇ ਨੂੰ ਰਿਸਕ ਲੈਣਾ ਚਾਹੀਦਾ।
ਰੱਬ ਰਾਖਾ।
ਹੁਣ ਇਹਨੂੰ ਮੈਂ ਗਰਮ ਕਰਕੇ ਥੋੜੀ ਜਿਹੀ ਮਲਾਈ ਤੇ ਜਮਾ ਦੇਣੀ ਆ। ਜਮਾ ਕੇ ਸਵੇਰੇ ਇਹਨੂੰ ਕੁੱਕਰ 'ਚ ਸੀਟੀਆਂ ਲਵਾ ਕੇ ਆਪਾਂ ਘਿਓ ਬਣਾਉਣਾ। ਠੀਕ ਹੈ? ਦੇਖਾਂਗੇ ਬਣਦਾ ਕਿ ਨਹੀਂ ਬਣਦਾ।
ਪਰ ਅਸੀਂ ਤਾਂ ਸਕੂਲੇ ਹੋਵਾਂਗੇ।
ਹੈਂ, ਤੁਹਾਡੇ ਆਇਆਂ ਤੇ ਬਣਾ ਲੂੰਗੀ।
ਛੁੱਟੀ ਨਾ ਮਾਰ ਲਈਏ।
ਹਾਂ, ਛੁੱਟੀ ਮਾਰ ਲਓ ਤੁਸੀਂ।
ਛੁੱਟੀ ਮਾਰਾਂਗੇ ਯਾਰ। ਨਹੀਂ ਯਾਰ, ਕੱਲ ਤਾਂ ਜਾਣਾ।
ਹਾਂ, ਵਲੌਗ ਦੇ ਚੱਕਰ 'ਚ ਤੁਹਾਨੂੰ ਮੈਂ ਛੁੱਟੀ ਨਾ ਮਰਵਾ ਦਿਆਂ ਕਿਧਰੇ।
ਕੱਲ ਜਾਣਾ।
ਮੰਮੀ, ਮੰਮੀ, ਮੈਨੂੰ ਹਾਫ ਟਾਈਮ ਲੈ ਜਾ ਅੱਜ ਯਾਰ, ਮੈਨੂੰ ਮੈਥ ਦਾ ਟੈਸਟ ਨਹੀਂ ਆਂਦਾ।
ਤੇ ਪੜ੍ਹ ਲਿਆ ਕਰੋ।
ਆ ਛੇਵਾਂ ਪੀਰੀਅਡ ਮੈਥ ਦਾ ਵਾ।
ਚਲੋ ਫਿਰ ਬੈਠੋ, ਕਿਤਾਬਾਂ ਚੱਕੋ।
ਸਾਰਾ ਕੁਝ ਆਂਦਾ।
ਆਉਂਦਾ ਹਾਂ, ਹੁਣ ਪੜਨ ਦੀ ਮਾਰੀ ਕੱਲ ਨੂੰ ਭਲਾ ਛਿੱਤਰ ਹੀ ਪੈ ਜਾਣਾ ਉੱਥੇ। ਚਲੋ ਆਪਾਂ ਮਲਾਈ ਜਮਾ ਕੇ ਉਹ ਕਰਾਂਗੇ।
ਕੋਈ ਮੈਨੂੰ ਹੱਥ ਲਾ ਜੇ।
ਹਾਂ, ਹੈਲੋ ਮੈਡਮ ਜੀ, ਮੈਡਮ ਜੀ, ਆਹ ਵਲੌਗ ਮੈਂ ਤੁਹਾਨੂੰ
ਮੈਡਮ ਜੀ।
ਅਮਾ
ਨੰਨੇ ਬਹੁਤ ਬਦਤਮੀਜ਼ ਹੋਊਗੀ ਸੱਚੀ, ਜਦ ਵੱਡੀ ਹੋ ਗਏ ਨਾ ਇਹ। ਤੂੰ ਆਸ਼ਕ ਹੋਏਗਾ, ਇਹ ਬਦਤਮੀਜ਼ ਹੋਊਗੀ। ਭੈਣੇ, ਕਿਸੇ ਚੱਜ ਦੇ ਬੰਦੇ ਦੀ ਰੀਸ ਕਰੀ। ਵਧੀਆ ਵੀ ਇਹ ਹੈਗੀ ਆ, ਕਈ ਜਗ੍ਹਾ ਤੋਂ ਕੋਰੀ ਕਰਾਰੀ ਆ ਵੀ, ਇਹ ਨਹੀਂ ਹੈਗਾ ਕੋਈ ਇਹਨੂੰ ਕੁਝ ਕਹਿ ਜੂਗਾ ਹਨਾ, ਇਸ ਗੱਲੋਂ ਇਹ ਵਧੀਆ ਵੀ ਹੈ। ਕਈ ਗੱਲਾਂ ਤੋਂ ਮੈਨੂੰ ਡਰ ਵੀ ਲੱਗਦਾ ਹੁੰਦਾ, ਹੁਣ ਤਾਂ ਵਧੀਆ ਵਾ। ਚਲੋ ਇਹ ਪਤਾ ਨਹੀਂ ਅੱਗੇ ਕਿੱਦਾਂ ਦਾ ਸਮਾਂ ਆਏਗਾ, ਪਰ ਮੈਨੂੰ ਇੰਨਾ ਪਤਾ ਕਿ ਇਹ ਪੂਰੀ ਜ਼ਿੰਦਗੀ ਕਿਸੇ ਦੀ ਗੱਲ ਨਹੀਂ ਸੁਣੂਗੀ, ਇੰਨਾ ਮੈਨੂੰ ਪਤਾ ਰੀਤ ਦਾ।
ਗਾਇਸ, ਤੁਹਾਨੂੰ ਪਤਾ ਮੰਮਾ ਦਾ ਫੋਨ। ਹੂੰ ਗਾਇਸ, ਮੰਮਾ ਦਾ ਫੋਨ ਪਤਾ ਵਾਟਰਪ੍ਰੂਫ ਟਰਾਈ ਕਰਦੇ ਆ।
ਹਾਏ ਬੇ ਕੁੱਤਿਆ, ਗੋਭੀ ਚ ਨਾ ਸੱਟਦੀ।
ਐਕਸਪੈਰੀਮੈਂਟ।
ਮਨਿੰਦਰ, ਐਕਸਪੈਰੀਮੈਂਟ ਤੇ ਲੱਗਦਾ ਫੋਨ ਖਰਾਬ ਕਰੇਂਗਾ ਤੂੰ।
ਨਹੀਂ ਹੁੰਦਾ।
ਪਾਣੀ ਤੱਤਾ ਮਨਿੰਦਰ, ਖਰਾਬ ਹੋ ਜਾਣਾ ਫੋਨ ਯਾਰ। ਤੇ ਰੋਟੀ ਖਾ ਕੇ ਫਿਰ ਆਪਾਂ ਜਾਣਾ ਸੋ, ਤੇ ਸੌਣ ਲੱਗੇ ਫਿਰ
ਸੋਨਾ ਨਹੀਂ, ਸੋਨਾ ਨਹੀਂ, ਜਗਰਾਤਾ ਕਰਾਂਗੇ ਅੱਜ ਤੁਸੀਂ ਵੀ।
ਆ ਰੀਤ ਜੈ ਮਾਤਾ ਦੀ ਭੇਟਾ ਗਾਊਗੀ। ਮੈਂ ਦਹੀਂ ਨੂੰ ਜਾਗ ਲਾਤਾ ਹੋਇਆ ਵਾ।
ਮਲਾਈ ਨੂੰ।
ਆਹੋ, ਸੌਰੀ, ਮਲਾਈ ਨੂੰ ਜਾਗ ਲਾਤਾ ਹੋਇਆ ਵਾ ਤੇ
ਗਈ।
ਮਲਾਈ ਚੋਂ ਦਹੀਂ ਕੱਢਣਾ।
ਸਵੇਰੇ ਆਪਾਂ ਨਾ ਇਹ ਕੁੱਕਰ 'ਚ ਮਲਾਈ ਬਣਾ ਕੇ ਦੇਖਣੀ ਆ ਸੱਚੀ ਗਾਇਸ। ਇਹਦੇ 'ਚ ਦੋ ਤਿੰਨ ਚੀਜ਼ਾਂ ਪੈਂਦੀਆਂ ਨੇ ਤੇ ਫੇਰ ਇਹ ਸੀਟੀਆਂ ਲਵਾਉਣੀਆਂ, ਨਹੀਂ ਤਾਂ ਉਦਾਂ ਸੀਟੀਆਂ ਲਵਾਵਾਂਗੇ ਤਾਂ ਉਹ ਤੁਹਾਨੂੰ ਪਤਾ
ਅੱਜ ਤੇ
ਮੈਨੂੰ ਕੁਛ ਨਹੀਂ ਦਿੰਦਾ।
ਹੀ ਆ, ਘਿਓ ਜਦੋਂ ਬਣਾਓ ਤੇ ਉਹ ਹੋ ਜਾਂਦਾ ਵਾ, ਨਿਕਲ ਜਾਂਦਾ ਨਾ ਘਿਓ।
ਨਹੀਂ ਨਹੀਂ, ਮੈਨੂੰ ਕੁਛ ਨਹੀਂ ਦਿੰਦਾ, ਮੈਨੂੰ ਕੁਛ ਨਹੀਂ ਦਿਖਦਾ।
ਕੱਲ ਨੂੰ ਆਪਾਂ ਐਕਸਪੈਰੀਮੈਂਟ ਕਰਕੇ ਦੇਖਣਾ, ਕੱਲ ਵਾਲਾ ਵਲੌਗ ਜ਼ਰੂਰ ਦੇਖਿਓ। ਆ ਦੇਖੋ ਗਾਇਸ, ਆਪਾਂ ਆਹ ਗੋਭੀ ਗਰਮ ਕਰ ਲਈ, ਗਰਮ ਪਾਣੀ ਚ ਪਾ ਕੇ ਨਾ, ਤੇ ਹੁਣ ਇਹਨੂੰ ਛਾਣ ਲੈਣਾ ਇਦਾਂ ਸਾਰਾ ਕੁਝ।
ਨਾ ਨਾ, ਗਾਇਜ਼ ਨੂੰ ਕਿੱਥੇ ਪਤਾ।
ਹਾਏ, ਗਰਮ ਲੱਗ
ਮਨਿੰਦਰ, ਉਰੇ ਆਵੋ। ਤੂੰ ਪੁਣਦੇ ਆ ਕੇ ਪਾਣੀ ਕੱਢ ਦੇ, ਮੰਮਾ ਤੱਤਾ ਲੱਗਦਾ।
ਤੇ ਉਹਦੇ ਨਹੀਂ ਲੱਗੂਗਾ।
ਪੁਦੀਨਾ ਹੈਗਾ? ਪੁਦੀਨਾ
ਨਹੀਂ, ਪੁਦੀਨਾ ਨਹੀਂ ਹੈਗਾ ਹਜੇ,
ਤੇਲ ਨੂੰ ਦੇਖੋ, ਤੇਲ ਦੀ ਧਾਰ ਦੇਖੋ।
ਮੰਡੀ ਚ ਆਇਆ ਨਹੀਂ ਹੋਊਗਾ, ਇਹ ਲਿਆਂਦੇ ਨਹੀਂ।
ਆਇਆ ਹੋਊਗਾ
ਯਾਰ, ਚਟਨੀ ਖਾਣੀ ਕਿਸੇ ਨੇ
ਕਿਸੇ ਦਿਨ।
ਲੈ ਲਓ ਪੁਦੀਨਾ। ਉਹ ਨਹੀਂ ਨਹੀਂ ਨਹੀਂ, ਰੂਹ ਅਫਜ਼ਾ ਬਣਾਉਂਦੇ ਆ।
ਹੁਣ।
ਹਾਏ ਹਾਏ ਮਨਿੰਦਰ, ਕੀ ਆ?
ਕੀ ਕੀ ਆ
ਹਜੇ ਕਿਹੜਾ ਇੰਨੀ ਗਰਮੀ ਆ ਗਈ ਆ ਤੈਨੂੰ? ਰੂਹ ਅਫਜ਼ੇ ਵਾਲੀ ਗਰਮੀ ਥੋੜੀ ਆਈ ਹੈ।
ਪਹਿਲਾਂ ਦੇਖ ਲੈ, ਗੇਟ ਤਾਂ ਨਹੀਂ ਲੰਘੀ ਹੋਈ ਦੀ ਜੱਗ।
ਭੈਣ ਚੋ ਆ ਗਈ ਕੁੰਡਾ ਕਿੱਥੇ
ਇਹ ਆਪਣਾ ਨਹੀਂ ਹੈਗਾ, ਇਹ ਆਪਣਾ ਜੱਗ ਤਾਂ ਉਹ ਪਿਆ ਵਾ।
ਬਦਲ ਬਣਾ।
ਮਲਾਈ ਜਮਾਤੀ ਹੋਈ ਆ ਹੁਣ। ਕਈ ਪਹਿਲਾਂ ਵੈਸੇ ਮੈਂ ਨਾ ਉਹਦੇ ਨਾਲ ਕਰਦੀ ਹੁੰਦੀ ਸੀਗੀ, ਹੱਥਾਂ ਨਾਲ ਰੜਕ ਕੇ ਤੇ, ਤੇ ਜਾਂ ਫਿਰ ਉਹ ਗ੍ਰਾਈਂਡਰ ਨਾਲ, ਗ੍ਰਾਈਂਡਰ ਕੀ ਬਲੈਂਡਰ ਹੁੰਦਾ ਉਹ, ਹਾਂ ਬਲੈਂਡਰ ਨਾਲ, ਤੇ ਉਹਦੇ ਨਾਲ ਕਰੀਦੀ।
ਬਲੈਂਡਰ।
ਪਰ ਉਹ ਵੀ ਉਹ ਮੈਂ ਦੋ ਤਿੰਨ ਸਾੜਤੀਆਂ ਉਹਦੀਆਂ ਮੋਟਰਾਂ ਸੜ ਗਈਆਂ ਹਨਾ, ਮਲਾਈ ਜ਼ਿਆਦਾ ਹੁੰਦੀ ਆ। ਤੇ ਹੁਣ ਇਸ ਵਾਰੀ ਨਵੀਂ ਚੀਜ਼ ਟਰਾਈ ਕਰਕੇ ਦੇਖਦੇ ਆ, ਕੱਲ ਨੂੰ ਕਰਾਂਗੇ, ਜ਼ਰੂਰ ਬਲੌਗ ਦੇਖਿਓ। ਅੱਛਾ, ਕੁੱਕਰ 'ਚ ਦੇਸੀ ਘਿਓ ਆਈ ਕੁੱਕਰ 'ਚ ਤਾਂ ਇਹਦੇ 'ਚ ਹੀ ਬਣਾ ਲਾਂਗੇ, ਕੁੱਕਰ ਕਿਹੜਾ ਉਹ ਸਪੈਸ਼ਲ ਲਿਆਉਣਾ ਮੈਂ।
ਕਿਹੜੇ ਕੁੱਕਰ ਚ ਬਣਾਉਣਾ? ਗਾਇਸ, ਦੇਖ ਲਓ, ਦੇਖ ਲਓ ਪਿਆਜ਼।
ਪਿਆਜ਼ ਦੇਖ ਲਓ, ਤੁਸੀਂ ਕਦੇ ਦੇਖੇ ਨਹੀਂ ਹੋਣੇ।
ਇਹ ਕੀ ਹੈ? ਭਿੰਡੀਆਂ,
ਕਿਹੜੀਆਂ ਆ? ਹਾਂ,
ਭਿੰਡੀਆਂ ਪਾਤੀ ਚ।
ਭਿੰਡੀਆਂ ਪਾਤੀਆਂ, ਹੁਣ ਸੰਤਰੇ ਕੱਟੇ ਪਏ ਆ, ਫਿਰ ਕੇਲਿਆਂ ਦਾ ਤੜਕਾ ਲਾ ਕੇ ਵਿੱਚ ਅੰਗੂਰਾਂ ਦਾ ਰਸ ਪਾ ਕੇ ਸਬਜ਼ੀ ਬਣਾ ਦੇਣੀ ਆਪਾਂ, ਠੀਕ ਹੈ।
ਗਾਇਸ, ਆਪਾਂ ਰੋਟੀ ਖਾਣ ਲੱਗੇ ਆ ਤੇ ਮੰਮਾ ਬਣਾ ਰਹੇ ਨੇ, ਅਸੀਂ ਖਾਂਦੇ ਆ ਤਾਂ ਮਿਲਦੇ ਆ ਤੁਹਾਨੂੰ ਰੋਟੀ ਖਾ ਕੇ।
ਟੜਾ ਬਾਏ।
ਜੜਾ ਅੱਬਾ ਮੇਰੇ ਸਾਲਾ ਹੋਇਆ ਵਾ ਤਾਂ ਇਦਾਂ ਬੋਲਦਾ। ਓਕੇ ਭਾਜੀ। ਗਾਇਸ, ਅੱਜ ਦੇ ਵਲੌਗ 'ਚ ਇੰਨਾ ਹੀ। ਆਪਾਂ ਰੋਟੀ ਖਾ ਲਈ, ਹੁਣ ਤੱਕ ਫਿਰ ਸਕੂਲ ਦੀ ਛੁੱਟੀ ਮਾਰਾਂਗੇ ਸਵੇਰੇ, ਆਈ ਮੀਨ ਜਾਵਾਂਗੇ, ਸਕੂਲ ਜਾਵਾਂਗੇ।
ਹਾਂ, ਹੁਣ ਆਪਾਂ ਥੱਕ ਗਏ ਆ ਤੇ ਹੁਣ ਸੌਣ ਲੱਗਿਆ ਸੀ। ਛੁੱਟੀ ਪਤਾ ਨਹੀਂ ਕਿਵੇਂ ਮਾਰੇਗਾ, ਚਪੇੜਾਂ ਨਹੀਂ ਪੈਣਗੀਆਂ।
ਤੇ ਮਿਲਦੇ ਆ ਤੁਹਾਨੂੰ ਕੱਲ ਦੇ ਵਲੌਗ 'ਚ।
ਕੱਲ ਦਾ ਵਲੌਗ ਜ਼ਰੂਰ ਦੇਖਿਓ। ਕੱਲ ਨੂੰ ਆਪਾਂ ਕੁੱਕਰ 'ਚ ਘਿਓ ਬਣਾਉਣਾ ਦੇਸੀ, ਠੀਕ ਹੈ, ਜ਼ਰੂਰ ਦੇਖਿਓ।
ਘਿਓ ਬਣਾਉਣਾ
ਤੇ ਅੱਜ ਲਈ ਇੰਨਾ ਹੀ। ਤੇ ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ ਤੇ bye bye, good night, take care.
ਮਿਲਦੇ ਆ ਤੁਹਾਨੂੰ ਅਗਲੇ ਵਲੌਗ 'ਚ।